I P L the final match ਹਾਰਨ ਤੋਂ ਬਾਅਦ Punjab Kings ਦੀ ਮਾਲਕਨ Preity Zinta ਨੇ ਪੋਸਟ ਸਾਂਝੀ ਕੀਤੀ। ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ Preity Zinta ਨੇ ਲਿਖਿਆ, ਇਹ ਆਈਪੀਐਲ ਫਾਈਨਲ ਉਸ ਤਰੀਕੇ ਨਾਲ ਖਤਮ ਨਹੀਂ ਹੋਇਆ ਜਿਵੇਂ ਅਸੀਂ ਚਾਹੁੰਦੇ ਸੀ, ਪਰ ਸਫ਼ਰ ਸ਼ਾਨਦਾਰ ਸੀ, ਦਿਲਚਸਪ ਸੀ, ਮਨੋਰੰਜਕ ਤੇ ਪ੍ਰੇਰਨਾਦਾਇਕ ਸੀ। ਸਾਨੂੰ ਸਾਡੀ ਨੌਜਵਾਨ ਟੀਮ ਦੀ ਲੜਾਈ ਤੇ ਹਿੰਮਤ ਬਹੁਤ ਪਸੰਦ ਆਈ ਹੈ। ਸਾਡੇ ਸ਼ੇਰ ਪੂਰੇ ਟੂਰਨਾਮੈਂਟ ਦੇ ਦੌਰਾਨ ਵਿਖਾਈ ਦਿੱਤੇ ਨੇ ਤੇ ਮੈਨੂੰ ਆਪਣੇ ਕਪਤਾਨ, ਸਾਡੇ ਸਰਪੰਚ ਦੇ ਸਾਹਮਣੇ ਤੋਂ ਅਗਵਾਈ ਕਰਨ ਦੇ ਤਰੀਕੇ ਤੇ ਇਸ ਆਈਪੀਐਲ ਦੇ ਵਿੱਚ ਭਾਰਤੀ ਅਨਕੈਪਡ ਖਿਡਾਰੀ ਦੇ ਦਬਦਬੇ ਦਾ ਬਹੁਤ ਆਨੰਦ ਆਇਆ। ਇਹ ਸਾਲ ਵਿਲੱਖਣ ਸੀ। ਅਸੀਂ ਸੱਟਾਂ, ਰਾਸ਼ਟਰੀ ਡਿਊਟੀ ਦੇ ਕਾਰਨ ਮੁੱਖ ਖਿਡਾਰੀਆਂ ਨੂੰ ਗਵਾਉਣ ਦੇ ਬਾਵਜੂਦ ਕਈ ਰਿਕਾਰਡ ਤੋੜੇ, ਟੂਰਨਾਮੈਂਟ ਦੇ ਵਿੱਚ ਵਿਰਾਮ ਵੇਖਿਆ, ਘਰੇਲੂ ਖੇਡਾਂ ਨੂੰ ਦੂਜੇ ਰਾਜਾਂ ਦੇ ਵਿੱਚ ਤਬਦੀਲ ਕੀਤਾ, ਇੱਕ ਸਟੇਡੀਅਮ ਖਾਲੀ ਕਰਵਾਇਆ। ਅਸੀਂ ਇੱਕ ਦਹਾਕੇ ਬਾਅਦ ਪੁਆਇੰਟ ਟੇਬਲ ਦੇ ਵਿੱਚ ਸਿਖਰ ਤੇ ਰਹੇ ਤੇ ਇੱਕ ਦਿਲਚਸਪ ਫਾਈਨਲ ਦੇ ਵਿੱਚ ਅੰਤ ਤੱਕ ਲੜੇ। ਮੈਨੂੰ Punjab Kings ਆਈਪੀਐਲ ਦੇ ਹਰੇਕ ਖਿਡਾਰੀ ਤੇ ਬਹੁਤ ਮਾਣ ਹੈ। ਉਹਨਾਂ ਨੇ ਪੂਰੇ ਟੂਰਨਾਮੈਂਟ ਦੇ ਦੌਰਾਨ ਬੜਾ ਸ਼ਾਨਦਾਰ ਕਿਰਦਾਰ ਨਿਭਾਇਆ। ਉਹਨਾਂ ਸਾਰਿਆਂ ਦਾ, ਸਾਡੇ ਸਹਾਇਤਾ ਸਟਾਫ ਪੀਬੀਕੇਐਸ ਦੇ ਸਾਰਿਆਂ ਦਾ ਇੱਕ ਬਹੁਤ ਵੱਡਾ ਧੰਨਵਾਦ ਇੱਕ ਸ਼ਾਨਦਾਰ ਸੀਜ਼ਨ ਦੇ ਲਈ। ਸਭ ਤੋਂ ਵੱਧ ਦਿਲੋਂ ਧੰਨਵਾਦ ਸਾਡੇ ਸ਼ੇਰ ਸਕੁਅਡ, ਸਾਡੇ ਪ੍ਰਸ਼ੰਸਕਾਂ ਦਾ, ਜੋ ਸਾਡੇ ਨਾਲ ਹਰ ਪਲ ਖੜੇ ਰਹੇ ਨੇ। ਅਸੀਂ ਜੋ ਵੀ ਹਾਂ, ਅਸੀਂ ਕਿੰਨੀ ਦੂਰੀ ਤੇ ਪਹੁੰਚੇ ਹਾਂ, ਇਹ ਸਭ ਤੁਹਾਡੇ ਕਾਰਨ ਹੈ ਤੇ ਮੈਂ ਵਾਅਦਾ ਕਰਦੀ ਹਾਂ ਕਿ ਅਸੀਂ ਕੰਮ ਪੂਰਾ ਕਰਨ ਦੇ ਲਈ ਵਾਪਸ ਆਵਾਂਗੇ, ਕਿਉਂਕਿ ਹੁਣ ਤੱਕ ਕੰਮ ਅਜੇ ਅੱਧਾ ਰਹਿ ਗਿਆ। ਅਗਲੇ ਸਾਲ ਸਟੇਡੀਅਮ ਦੇ ਵਿੱਚ ਮਿਲਦੇ ਹਾਂ, ਉਦੋਂ ਤੱਕ ਧਿਆਨ ਰੱਖੋ, ਸਾਰਿਆਂ ਨੂੰ ਸੁਰੱਖਿਅਤ ਰਹੋ, ਤੁਹਾਨੂੰ ਸਾਰਿਆਂ ਨੂੰ ਪਿਆਰ। ਆਈਪੀਐਲ ਦਾ ਫਾਈਨਲ ਮੈਚ ਹਾਰਨ ਤੋਂ ਬਾਅਦ Punjab Kings ਦੀ ਮਾਲਕਨ Preity Zinta ਨੇ ਪੋਸਟ ਸਾਂਝੀ ਕੀਤੀ। ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ Preity Zinta ਨੇ ਲਿਖਿਆ, ਇਹ ਆਈਪੀਐਲ ਫਾਈਨਲ ਉਸ ਤਰੀਕੇ ਨਾਲ ਖਤਮ ਨਹੀਂ ਹੋਇਆ ਜਿਵੇਂ ਅਸੀਂ ਚਾਹੁੰਦੇ ਸੀ, ਪਰ ਸਫ਼ਰ ਸ਼ਾਨਦਾਰ ਸੀ, ਦਿਲਚਸਪ ਸੀ, ਮਨੋਰੰਜਕ ਤੇ ਪ੍ਰੇਰਨਾਦਾਇਕ ਸੀ। ਸਾਨੂੰ ਸਾਡੀ ਨੌਜਵਾਨ ਟੀਮ ਦੀ ਲੜਾਈ ਤੇ ਹਿੰਮਤ ਬਹੁਤ ਪਸੰਦ ਆਈ ਹੈ। ਸਾਡੇ ਸ਼ੇਰ ਪੂਰੇ ਟੂਰਨਾਮੈਂਟ ਦੇ ਦੌਰਾਨ ਵਿਖਾਈ ਦਿੱਤੇ ਨੇ ਤੇ ਮੈਨੂੰ ਆਪਣੇ ਕਪਤਾਨ, ਸਾਡੇ ਸਰਪੰਚ ਦੇ ਸਾਹਮਣੇ ਤੋਂ ਅਗਵਾਈ ਕਰਨ ਦੇ ਤਰੀਕੇ ਤੇ ਇਸ ਆਈਪੀਐਲ ਦੇ ਵਿੱਚ ਭਾਰਤੀ ਅਨਕੈਪਡ ਖਿਡਾਰੀ ਦੇ ਦਬਦਬੇ ਦਾ ਬਹੁਤ ਆਨੰਦ ਆਇਆ। ਇਹ ਸਾਲ ਵਿਲੱਖਣ ਸੀ। ਅਸੀਂ ਸੱਟਾਂ, ਰਾਸ਼ਟਰੀ ਡਿਊਟੀ ਦੇ ਕਾਰਨ ਮੁੱਖ ਖਿਡਾਰੀਆਂ ਨੂੰ ਗਵਾਉਣ ਦੇ ਬਾਵਜੂਦ ਕਈ ਰਿਕਾਰਡ ਤੋੜੇ, ਟੂਰਨਾਮੈਂਟ ਦੇ ਵਿੱਚ ਵਿਰਾਮ ਵੇਖਿਆ, ਘਰੇਲੂ ਖੇਡਾਂ ਨੂੰ ਦੂਜੇ ਰਾਜਾਂ ਦੇ ਵਿੱਚ ਤਬਦੀਲ ਕੀਤਾ, ਇੱਕ ਸਟੇਡੀਅਮ ਖਾਲੀ ਕਰਵਾਇਆ। ਅਸੀਂ ਇੱਕ ਦਹਾਕੇ ਬਾਅਦ ਪੁਆਇੰਟ ਟੇਬਲ ਦੇ ਵਿੱਚ ਸਿਖਰ ਤੇ ਰਹੇ ਤੇ ਇੱਕ ਦਿਲਚਸਪ ਫਾਈਨਲ ਦੇ ਵਿੱਚ ਅੰਤ ਤੱਕ ਲੜੇ। ਮੈਨੂੰ Punjab Kings ਆਈਪੀਐਲ ਦੇ ਹਰੇਕ ਖਿਡਾਰੀ ਤੇ ਬਹੁਤ ਮਾਣ ਹੈ। ਉਹਨਾਂ ਨੇ ਪੂਰੇ ਟੂਰਨਾਮੈਂਟ ਦੇ ਦੌਰਾਨ ਬੜਾ ਸ਼ਾਨਦਾਰ ਕਿਰਦਾਰ ਨਿਭਾਇਆ। ਉਹਨਾਂ ਸਾਰਿਆਂ ਦਾ, ਸਾਡੇ ਸਹਾਇਤਾ ਸਟਾਫ ਪੀਬੀਕੇਐਸ ਦੇ ਸਾਰਿਆਂ ਦਾ ਇੱਕ ਬਹੁਤ ਵੱਡਾ ਧੰਨਵਾਦ ਇੱਕ ਸ਼ਾਨਦਾਰ ਸੀਜ਼ਨ ਦੇ ਲਈ। ਸਭ ਤੋਂ ਵੱਧ ਦਿਲੋਂ ਧੰਨਵਾਦ ਸਾਡੇ ਸ਼ੇਰ ਸਕੁਅਡ, ਸਾਡੇ ਪ੍ਰਸ਼ੰਸਕਾਂ ਦਾ, ਜੋ ਸਾਡੇ ਨਾਲ ਹਰ ਪਲ ਖੜੇ ਰਹੇ ਨੇ।
ਅਸੀਂ ਜੋ ਵੀ ਹਾਂ, ਅਸੀਂ ਕਿੰਨੀ ਦੂਰੀ ਤੇ ਪਹੁੰਚੇ ਹਾਂ, ਇਹ ਸਭ ਤੁਹਾਡੇ ਕਾਰਨ ਹੈ ਤੇ ਮੈਂ ਵਾਅਦਾ ਕਰਦੀ ਹਾਂ ਕਿ ਅਸੀਂ ਕੰਮ ਪੂਰਾ ਕਰਨ ਦੇ ਲਈ ਵਾਪਸ ਆਵਾਂਗੇ, ਕਿਉਂਕਿ ਹੁਣ ਤੱਕ ਕੰਮ ਅਜੇ ਅੱਧਾ ਰਹਿ ਗਿਆ। ਅਗਲੇ ਸਾਲ ਸਟੇਡੀਅਮ ਦੇ ਵਿੱਚ ਮਿਲਦੇ ਹਾਂ, ਉਦੋਂ ਤੱਕ ਧਿਆਨ ਰੱਖੋ, ਸਾਰਿਆਂ ਨੂੰ ਸੁਰੱਖਿਅਤ ਰਹੋ, ਤੁਹਾਨੂੰ ਸਾਰਿਆਂ ਨੂੰ ਪਿਆਰ। ਆਈਪੀਐਲ ਦਾ ਫਾਈਨਲ ਮੈਚ ਹਾਰਨ ਤੋਂ ਬਾਅਦ Punjab Kings ਦੀ ਮਾਲਕਨ Preity Zinta ਨੇ ਪੋਸਟ ਸਾਂਝੀ ਕੀਤੀ। ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ Preity Zinta ਨੇ ਲਿਖਿਆ, ਇਹ ਆਈਪੀਐਲ ਫਾਈਨਲ ਉਸ ਤਰੀਕੇ ਨਾਲ ਖਤਮ ਨਹੀਂ ਹੋਇਆ ਜਿਵੇਂ ਅਸੀਂ ਚਾਹੁੰਦੇ ਸੀ, ਪਰ ਸਫ਼ਰ ਸ਼ਾਨਦਾਰ ਸੀ, ਦਿਲਚਸਪ ਸੀ, ਮਨੋਰੰਜਕ ਤੇ ਪ੍ਰੇਰਨਾਦਾਇਕ ਸੀ। ਸਾਨੂੰ ਸਾਡੀ ਨੌਜਵਾਨ ਟੀਮ ਦੀ ਲੜਾਈ ਤੇ ਹਿੰਮਤ ਬਹੁਤ ਪਸੰਦ ਆਈ ਹੈ। ਸਾਡੇ ਸ਼ੇਰ ਪੂਰੇ ਟੂਰਨਾਮੈਂਟ ਦੇ ਦੌਰਾਨ ਵਿਖਾਈ ਦਿੱਤੇ ਨੇ ਤੇ ਮੈਨੂੰ ਆਪਣੇ ਕਪਤਾਨ, ਸਾਡੇ ਸਰਪੰਚ ਦੇ ਸਾਹਮਣੇ ਤੋਂ ਅਗਵਾਈ ਕਰਨ ਦੇ ਤਰੀਕੇ ਤੇ ਇਸ ਆਈਪੀਐਲ ਦੇ ਵਿੱਚ ਭਾਰਤੀ ਅਨਕੈਪਡ ਖਿਡਾਰੀ ਦੇ ਦਬਦਬੇ ਦਾ ਬਹੁਤ ਆਨੰਦ ਆਇਆ। ਇਹ ਸਾਲ ਵਿਲੱਖਣ ਸੀ। ਅਸੀਂ ਸੱਟਾ, ਰਾਸ਼ਟਰੀ ਡਿਊਟੀ ਦੇ ਕਾਰਨ ਮੁੱਖ ਖਿਡਾਰੀਆਂ ਨੂੰ ਗਵਾਉਣ ਦੇ ਬਾਵਜੂਦ ਕਈ ਰਿਕਾਰਡ ਤੋੜੇ, ਟੂਰਨਾਮੈਂਟ ਦੇ ਵਿੱਚ ਵਿਰਾਮ ਵੇਖਿਆ, ਘਰੇਲੂ ਖੇਡਾਂ ਨੂੰ ਦੂਜੇ ਰਾਜਾਂ ਦੇ ਵਿੱਚ ਤਬਦੀਲ ਕੀਤਾ, ਇੱਕ ਸਟੇਡੀਅਮ ਖਾਲੀ ਕਰਵਾਇਆ। ਅਸੀਂ ਇੱਕ ਦਹਾਕੇ ਬਾਅਦ ਪੁਆਇੰਟ ਟੇਬਲ ਦੇ ਵਿੱਚ ਸਿਖਰ ਤੇ ਰਹੇ ਤੇ ਇੱਕ ਦਿਲਚਸਪ ਫਾਈਨਲ ਦੇ ਵਿੱਚ ਅੰਤ ਤੱਕ ਲੜੇ। ਮੈਨੂੰ Punjab Kings ਆਈਪੀਐਲ ਦੇ ਹਰੇਕ ਖਿਡਾਰੀ ਤੇ ਬਹੁਤ ਮਾਣ ਹੈ। ਉਹਨਾਂ ਨੇ ਪੂਰੇ ਟੂਰਨਾਮੈਂਟ ਦੇ ਦੌਰਾਨ ਬੜਾ ਸ਼ਾਨਦਾਰ ਕਿਰਦਾਰ ਨਿਭਾਇਆ। ਉਹਨਾਂ ਸਾਰਿਆਂ ਦਾ, ਸਾਡੇ ਸਹਾਇਤਾ ਸਟਾਫ ਪੀਬੀਕੇਐਸ ਦੇ ਸਾਰਿਆਂ ਦਾ ਇੱਕ ਬਹੁਤ ਵੱਡਾ ਧੰਨਵਾਦ ਇੱਕ ਸ਼ਾਨਦਾਰ ਸੀਜ਼ਨ ਦੇ ਲਈ। ਸਭ ਤੋਂ ਵੱਧ ਦਿਲੋਂ ਧੰਨਵਾਦ ਸਾਡੇ ਸ਼ੇਰ ਸਕੁਅਡ, ਸਾਡੇ ਪ੍ਰਸ਼ੰਸਕਾਂ ਦਾ ਜੋ ਸਾਡੇ ਨਾਲ ਹਰ ਪਲ ਖੜੇ ਰਹੇ ਨੇ। ਅਸੀਂ ਜੋ ਵੀ ਹਾਂ, ਅਸੀਂ ਕਿੰਨੀ ਦੂਰੀ ਤੇ ਪਹੁੰਚੇ ਹਾਂ, ਇਹ ਸਭ ਤੁਹਾਡੇ ਕਾਰਨ ਹੈ ਤੇ ਮੈਂ ਵਾਅਦਾ ਕਰਦੀ ਹਾਂ ਕਿ ਅਸੀਂ ਕੰਮ ਪੂਰਾ ਕਰਨ ਦੇ ਲਈ ਵਾਪਸ ਆਵਾਂਗੇ, ਕਿਉਂਕਿ ਹੁਣ ਤੱਕ ਕੰਮ ਅਜੇ ਅੱਧਾ ਰਹਿ ਗਿਆ। ਅਗਲੇ ਸਾਲ ਸਟੇਡੀਅਮ ਦੇ ਵਿੱਚ ਮਿਲਦੇ ਹਾਂ, ਉਦੋਂ ਤੱਕ ਧਿਆਨ ਰੱਖੋ, ਸਾਰਿਆਂ ਨੂੰ ਸੁਰੱਖਿਅਤ ਰਹੋ, ਤੁਹਾਨੂੰ ਸਾਰਿਆਂ ਨੂੰ ਪਿਆਰ। ਆਈਪੀਐਲ ਦਾ ਫਾਈਨਲ ਮੈਚ ਹਾਰਨ ਤੋਂ ਬਾਅਦ Punjab Kings ਦੀ ਮਾਲਕਨ Preity Zinta ਨੇ ਪੋਸਟ ਸਾਂਝੀ ਕੀਤੀ। ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ Preity Zinta ਨੇ ਲਿਖਿਆ, ਇਹ ਆਈਪੀਐਲ ਫਾਈਨਲ ਉਸ ਤਰੀਕੇ ਨਾਲ ਖਤਮ ਨਹੀਂ ਹੋਇਆ ਜਿਵੇਂ ਅਸੀਂ ਚਾਹੁੰਦੇ ਸੀ, ਪਰ ਸਫ਼ਰ ਸ਼ਾਨਦਾਰ ਸੀ, ਦਿਲਚਸਪ ਸੀ, ਮਨੋਰੰਜਕ ਤੇ ਪ੍ਰੇਰਨਾਦਾਇਕ ਸੀ। ਸਾਨੂੰ ਸਾਡੀ ਨੌਜਵਾਨ ਟੀਮ ਦੀ ਲੜਾਈ ਤੇ ਹਿੰਮਤ ਬਹੁਤ ਪਸੰਦ ਆਈ ਹੈ। ਸਾਡੇ ਸ਼ੇਰ ਪੂਰੇ ਟੂਰਨਾਮੈਂਟ ਦੇ ਦੌਰਾਨ ਵਿਖਾਈ ਦਿੱਤੇ ਨੇ ਤੇ ਮੈਨੂੰ ਆਪਣੇ ਕਪਤਾਨ, ਸਾਡੇ ਸਰਪੰਚ ਦੇ ਸਾਹਮਣੇ ਤੋਂ ਅਗਵਾਈ ਕਰਨ ਦੇ ਤਰੀਕੇ ਤੇ ਇਸ ਆਈਪੀਐਲ ਦੇ ਵਿੱਚ ਭਾਰਤੀ ਅਨਕੈਪਡ ਖਿਡਾਰੀ ਦੇ ਦਬਦਬੇ ਦਾ ਬਹੁਤ ਆਨੰਦ ਆਇਆ। ਇਹ ਸਾਲ ਵਿਲੱਖਣ ਸੀ। ਅਸੀਂ ਸੱਟਾ, ਰਾਸ਼ਟਰੀ ਡਿਊਟੀ ਦੇ ਕਾਰਨ ਮੁੱਖ ਖਿਡਾਰੀਆਂ ਨੂੰ ਗਵਾਉਣ ਦੇ ਬਾਵਜੂਦ ਕਈ ਰਿਕਾਰਡ ਤੋੜੇ, ਟੂਰਨਾਮੈਂਟ ਦੇ ਵਿੱਚ ਵਿਰਾਮ ਵੇਖਿਆ, ਘਰੇਲੂ ਖੇਡਾਂ ਨੂੰ ਦੂਜੇ ਰਾਜਾਂ ਦੇ ਵਿੱਚ ਤਬਦੀਲ ਕੀਤਾ, ਇੱਕ ਸਟੇਡੀਅਮ ਖਾਲੀ ਕਰਵਾਇਆ। ਅਸੀਂ ਇੱਕ ਦਹਾਕੇ ਬਾਅਦ ਪੁਆਇੰਟ ਟੇਬਲ ਦੇ ਵਿੱਚ ਸਿਖਰ ਤੇ ਰਹੇ ਤੇ ਇੱਕ ਦਿਲਚਸਪ ਫਾਈਨਲ ਦੇ ਵਿੱਚ ਅੰਤ ਤੱਕ ਲੜੇ। ਮੈਨੂੰ Punjab Kings ਆਈਪੀਐਲ ਦੇ ਹਰੇਕ ਖਿਡਾਰੀ ਤੇ ਬਹੁਤ ਮਾਣ ਹੈ। ਉਹਨਾਂ ਨੇ ਪੂਰੇ ਟੂਰਨਾਮੈਂਟ ਦੇ ਦੌਰਾਨ ਬੜਾ ਸ਼ਾਨਦਾਰ ਕਿਰਦਾਰ ਨਿਭਾਇਆ। ਉਹਨਾਂ ਸਾਰਿਆਂ ਦਾ, ਸਾਡੇ ਸਹਾਇਤਾ ਸਟਾਫ ਪੀਬੀਕੇਐਸ ਦੇ ਸਾਰਿਆਂ ਦਾ ਇੱਕ ਬਹੁਤ ਵੱਡਾ ਧੰਨਵਾਦ ਇੱਕ ਸ਼ਾਨਦਾਰ ਸੀਜ਼ਨ ਦੇ ਲਈ। ਸਭ ਤੋਂ ਵੱਧ ਦਿਲੋਂ ਧੰਨਵਾਦ ਸਾਡੇ ਸ਼ੇਰ ਸਕੁਅਡ, ਸਾਡੇ ਪ੍ਰਸ਼ੰਸਕਾਂ ਦਾ ਜੋ ਸਾਡੇ ਨਾਲ ਹਰ ਪਲ ਖੜੇ ਰਹੇ ਨੇ। ਅਸੀਂ ਜੋ ਵੀ ਹਾਂ, ਅਸੀਂ ਕਿੰਨੀ ਦੂਰੀ ਤੇ ਪਹੁੰਚੇ ਹਾਂ, ਇਹ ਸਭ ਤੁਹਾਡੇ ਕਾਰਨ ਹੈ ਤੇ ਮੈਂ ਵਾਅਦਾ ਕਰਦੀ ਹਾਂ ਕਿ ਅਸੀਂ ਕੰਮ ਪੂਰਾ ਕਰਨ ਦੇ।